ਸਤਿ ਸ੍ਰੀ ਅਕਾਲ ਜੀ, ਤੁਹਾਡਾ AS channel ਦੇ ਵਿੱਚ ਸਵਾਗਤ ਹੈ ਜੀ। ਅੱਜ ਆਪਾਂ ਕਰਾਂਗੇ ਟੂ ਵੇ ਸਵਿੱਚ ਬਣਾਉਣੀ, ਦੇਖਾਂਗੇ ਜੀ ਕਿਵੇਂ ਟੂ ਵੇ ਜਗਦਾ ਬੱਲਬ ਦੋ ਜਗ੍ਹਾ ਤੋਂ, ਇੱਕ ਬੱਲਬ ਦੋ ਜਗ੍ਹਾ ਤੋਂ ਕਿੱਦਾਂ ਚਲਾਇਆ ਜਾਂਦਾ। ਆਓ ਜੀ, ਜੁੜੇ ਰਹੋ ਸਾਡੇ ਨਾਲ। ਆਪਾਂ ਟੂ ਵੇ ਸੁੱਚਾਂ ਲਵਾਂਗੇ ਜੀ ਦੋ, ਉਹਨਾਂ ਦੋਨਾਂ ਨਾਲ ਤਾਰਾਂ ਦੋ, ਦੋਨਾਂ ਨੂੰ ਆਪਸ ਵਿੱਚ ਅਟੈਚ ਕਰ ਦਾਂਗੇ, ਥੱਲੇ ਵਾਲਾ ਕੰਟੈਕਟ ਤੇ ਉੱਪਰ ਵਾਲੀ ਕਨੈਕਟ। ਇਹ ਆਪਣੇ ਟੂ ਵੇ ਸੁੱਚਾਂ ਨੇ ਜੀ। ਇਹਨਾਂ ਦਾ ਇੱਕ ਇੱਕ ਪੁਆਇੰਟ ਆਪਾਂ ਲਿੰਕ ਕਰਤਾ ਜੀ। ਸੈਂਟਰ ਵਾਲੇ ਨੂੰ ਨਹੀਂ ਆਪਾਂ ਅਜੇ ਛੇੜਨਾ ਜੀ। ਆਪਾਂ ਹੁਣ ਇਹਨਾਂ ਦਾ ਦੂਜਾ ਲਿੰਕ ਕਰਾਂਗੇ ਜੀ ਕਨੈਕਟ। ਉੱਪਰ ਵਾਲਾ ਤੇ ਥੱਲੇ ਵਾਲੇ ਆਪਾਂ ਲਿੰਕ ਕਨੈਕਟ ਕਰ ਦੇਣੇ ਆ ਜੀ। ਹੁਣ ਆਪਾਂ ਲਵਾਂਗੇ ਬੱਲਬ ਦੀ ਇੱਕ ਤਾਰ ਜੀ, ਉਹ ਇੱਕ ਸਵਿੱਚ ਦੇ ਆਪਾਂ ਸੈਂਟਰ ਦੇ ਵਿੱਚ ਦੇ ਦੇਣੀ ਹੈ ਜੀ। ਜਿਹੜੀ ਦੂਜੀ ਤਾਰ ਆ ਜੀ, ਉਹ ਆਪਾਂ ਡਾਇਰੈਕਟ ਨਿਊਟਰਲ ਦੇ ਦੇਣੀ ਆ ਉਹਨੂੰ। ਹਾਂਜੀ, ਇਹਦੇ ਵਿੱਚ ਫੇਸ ਆ ਜੀ, ਇਹਦੇ ਵਿੱਚ ਨਿਊਟਰਲ ਆ, ਆਪਾਂ ਨਿਊਟਰਲ ਨੂੰ ਲਾਤੀ। ਜਿਹੜਾ ਇੱਕ ਪੁਆਇੰਟ ਬਚ ਗਿਆ ਜੀ ਸਵਿੱਚ ਦਾ, ਇਹਦੇ ਵੀ ਆਪਾਂ ਸੈਂਟਰ ਦੇ ਵਿੱਚ ਇਹ ਸੁੱਚ ਲਾ ਦੇਣੀ ਹੈ ਜੀ। ਇਹ ਆਪਣਾ ਸਰਕਟ ਬਣ ਕੇ ਤਿਆਰ ਹੋ ਗਿਆ ਜੀ। ਦੂਜੀ ਆਪਾਂ ਦੂਜੇ ਸ਼ਾਰਟ ਦੇ ਵਿੱਚ ਲਾ ਦੇਣੀ ਹੈ ਜੀ। ਦੇਖੋ ਜੀ, ਇਹ ਤੋਂ ਜਗਾਤੀ ਆਪਾਂ ਜੀ, ਹੁਣ ਇਹ ਤੋਂ ਬੰਦ ਕਰਾਂਗੇ ਜੀ। ਆਪਾਂ ਫਿਰ ਇਹ ਤੋਂ ਜਗਾਤੀ ਜੀ, ਇਹ ਤੋਂ ਬੰਦ ਕਰਤੀ। ਹੁਣ ਇਹ ਤੋਂ ਜਗਾਵਾਂਗੇ।